ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। BA semester 5 the history of the world ਆਪਾਂ ਸਟਾਰਟ ਕੀਤੀ ਹੋਈ ਹੈ, ਜਿਸ ਦੇ ਵਿੱਚ ਆਪਾਂ ਯੂਰਪ ਦੇ ਵਿੱਚ ਰਾਸ਼ਟਰੀਅਤਾ ਦਾ ਉਥਾਨ, rise of nationalism in Europe ਜਿਹੜਾ ਹੈ ਆਪਾਂ ਸਟਾਰਟ ਕੀਤਾ ਹੋਇਆ, ਜਿਸ ਵਿੱਚ ਆਪਾਂ ਮੈਟਰਨਿਖ ਦੀ ਜਿਹੜੀ ਨੀਤੀ ਹੈਗੀ ਹੈ ਉਹਦੇ ਬਾਰੇ ਪੜ੍ਹ ਰਹੇ ਹਾਂ। ਇਸ ਤੋਂ ਪਹਿਲਾਂ ਆਪਾਂ ਨੈਪੋਲੀਅਨ ਦੇ ਪਤਨ ਬਾਰੇ ਪੜ੍ਹਿਆ। ਉਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਹੋਰ ਵੀ ਚੈਪਟਰਸ ਜਿਹੜੇ ਸੀਗੇ, ਫਰਸਟ ਸੈਕਿੰਡ ਚੈਪਟਰ, ਉਹ ਆਪਾਂ ਕੰਪਲੀਟ ਕਰ ਚੁੱਕੇ ਹਾਂ। ਤਾਂ ਜਿਨ੍ਹਾਂ ਨੇ ਉਹ ਵਾਲੇ ਵੀਡੀਓਜ਼ ਨਹੀਂ ਦੇਖੇ ਤਾਂ ਉਹ ਵੀਡੀਓਜ਼ ਜ਼ਰੂਰ ਦੇਖ ਕੇ ਆਇਓ, because ਇਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਬੇਸ ਬਣ ਜੂਗਾ ਅਤੇ ਮੈਟਰਨਿਖ ਵਾਲਾ ਚੈਪਟਰ ਜਿਹੜਾ ਹੈਗਾ ਉਹ ਤੁਹਾਨੂੰ ਸਮਝ ਆ ਜਾਊਗਾ। ਤਾਂ ਮੈਟਰਨਿਖ ਦੀ ਜਿਹੜੀ ਵਿਦੇਸ਼ ਨੀਤੀ ਹੈਗੀ ਹੈ, ਫੋਰਨ ਪਾਲਿਸੀ, ਹੁਣ ਦੇਖੋ ਇਸ ਨੇ ਆ ਕੇ ਜਿਹੜਾ ਹੈ ਦੇਖੋ ਕਿੰਨੇ ਸਾਰੇ ਜਿਹੜੇ ਸੀਗੇ ਕਾਰਜ ਕੀਤੇ ਨੇ। ਮੈਟਰਨਿਖ ਵਿਵਸਥਾ ਜਿਹੜੀ ਹੈਗੀ ਇਸ ਨੇ ਲਾਗੂ ਕੀਤੀ ਸੀ। ਉਸ ਤੋਂ ਬਾਅਦ 'ਚ ਜਿਹੜਾ ਹੈ ਮੈਟਰਨਿਖ ਦੀ ਜਿਹੜੀ ਵਿਵਸਥਾ ਸੀ, ਇਸ ਨੇ ਜਿਹੜਾ ਹੈ ਨੈਸ਼ਨਲਿਜ਼ਮ ਨੂੰ ਦਬਾ ਕੇ ਰੱਖਿਆ, ਰਾਸ਼ਟਰੀਅਤਾ ਨੂੰ, ਅਤੇ ਵਿਦੇਸ਼ ਨੀਤੀ ਦੇ ਵਿੱਚ ਵੀ ਬਹੁਤ ਮਹੱਤਵਪੂਰਨ ਕਾਰਜ ਕੀਤਾ, ਕਿਉਂਕਿ ਵਿਆਨਾ ਸੰਮੇਲਨ ਦੇ ਵਿੱਚ, ਵਿਆਨਾ ਜਿਹੜੀ ਕਾਂਗਰਸ ਸੀ, ਉਹਦੇ ਵਿੱਚ ਮੈਟਰਨਿਖ ਜਿਹੜਾ ਸੀ ਉਸਨੇ ਬਹੁਤ ਮਹੱਤਵਪੂਰਨ ਜਿਹੜਾ ਸੀ ਹਿੱਸਾ ਪਾਇਆ ਸੀ। ਅਤੇ ਨੈਪੋਲੀਅਨ ਦੇ ਪਤਨ ਦੇ ਵਿੱਚ ਵਿਆਨਾ ਸੰਮੇਲਨ ਦੇ ਵਿੱਚ ਮੈਟਰਨਿਖ ਦਾ ਬਹੁਤ ਮਹੱਤਵਪੂਰਨ ਹਿੱਸਾ ਸੀ। 1815 ਤੋਂ 48 ਤੱਕ ਯੂਰਪ ਦੇ ਪੂਰੇ, ਆਪਾਂ ਕਹੀਏ ਤਾਂ ਰਾਜਨੀਤਿਕ ਆਕਾਸ਼ ਮੰਡਲ ਦੇ ਉੱਤੇ, ਮਤਲਬ ਪੂਰੀ ਰਾਜਨੀਤੀ 'ਚ ਛਾਇਆ ਰਿਹਾ। ਉਸਦੀ ਮਨਜ਼ੂਰੀ ਤੋਂ ਬਿਨਾਂ ਰਾਸ਼ਟਰ ਦੇ ਵਿੱਚ, ਆਪਾਂ ਗੱਲ ਕਰੀਏ ਯੂਰਪ ਦੀ ਰਾਜਨੀਤੀ ਦੇ ਉੱਤੇ ਕੋਈ ਪੱਤਾ ਤੱਕ ਨਹੀਂ ਹਿਲਦਾ ਸੀ। ਮਤਲਬ ਕੁਝ ਵੀ ਕਾਰਵਾਈ ਹੁੰਦੀ ਸੀ ਨਾ ਤਾਂ ਇਹਦੇ ਤੋਂ ਕਮਾਂਡ ਲੈ ਕੇ ਹੀ ਜਿਹੜੀ ਸੀ ਕੀਤੀ ਜਾਂਦੀ ਸੀ। ਯੂਰਪ ਦੇ ਤਕਰੀਬਨ ਸਾਰੇ ਮਹਾਦੀਪਾਂ ਵਿੱਚ ਕ੍ਰਾਂਤੀਕਾਰੀ ਪ੍ਰਜਾਤੰਤਰ, ਉਦਾਰਤਾ, ਰਾਸ਼ਟਰਵਾਦ ਦੀਆਂ, ਰਾਸ਼ਟਰੀਅਤਾ ਦੀਆਂ ਭਾਵਨਾ ਨੂੰ ਕੁਚਲਣ ਦਾ ਉਸਨੇ ਪੂਰਾ ਯਤਨ ਕੀਤਾ। ਉਸਦੇ ਕਾਲ ਵਿੱਚ ਉਦਾਰਵਾਦੀਆਂ ਅਤੇ ਪ੍ਰਤੀਕਿਰਿਆਵਾਦੀ ਵਿਚਕਾਰ ਯੁੱਧ ਹੁੰਦਾ ਰਿਹਾ। ਵਿਆਨਾ ਕਾਂਗਰਸ ਦੇ ਫੈਸਲਿਆਂ ਨੂੰ ਕਾਇਮ ਰੱਖਣਾ, ਠੀਕ ਹੈ, ਵੀ ਇਹ ਜਿਹੜੇ ਹੈਗੇ ਵਿਆਨਾ ਕਾਂਗਰਸ ਦੇ ਜਿਹੜੇ ਵੀ ਉਸ ਟਾਈਮ ਪੀਰੀਅਡ ਦਾ ਜਿੰਨਾ ਵੀ ਉਹਨਾਂ ਨੇ ਮਤਲਬ ਕਿ ਸਮਝੌਤੇ ਦੇ ਵਿੱਚ ਜੋ ਵੀ ਵਿਵਸਥਾ ਦੇ ਵਿੱਚ ਜਿਹੜਾ ਕੀਤਾ ਸੀ, ਤਾਂ ਇਸ ਨੂੰ ਜਿਹੜਾ ਸੀ ਉਹ ਅਮਲੀ ਜਾਮਾ ਬਣਾ ਜਿਹੜਾ ਸੀ ਦੇਣਾ ਚਾਹੁੰਦਾ ਸੀ। ਯੂਰਪ ਵਿੱਚ ਸ਼ਾਂਤੀ ਵਿਵਸਥਾ ਨੂੰ ਜਿਉਂਦਾ ਰੱਖਣਾ, ਯੂਰਪ ਦੇ ਵਿੱਚ ਨਿਰੰਕੁਸ਼ ਸ਼ਾਸਨ ਨੂੰ ਕਾਇਮ ਰੱਖਣਾ। ਨਿਰੰਕੁਸ਼ ਹੁੰਦਾ ਜਿਸ 'ਤੇ ਕੋਈ ਵੀ ਮਤਲਬ ਹੈ ਲਿਮਿਟ ਨਹੀਂ ਹੁੰਦੀ, ਠੀਕ ਹੈ। ਉਸ ਰਾਜਤੰਤਰ ਦੀ ਜਿਸਦੀ ਕੋਈ ਲਿਮਿਟ ਨਾ ਹੋਵੇ, ਉਹਨੂੰ ਨਿਰੰਕੁਸ਼ ਕਹਿੰਦੇ ਨੇ। ਤਾਂ ਯੂਰਪ ਵਿੱਚ ਨਿਰੰਕੁਸ਼ਤਾ ਕਾਇਮ ਰੱਖਣੀ, ਕ੍ਰਾਂਤੀਕਾਰੀ ਅੰਦੋਲਨ ਨੂੰ ਸੈਨਿਕ ਸਹਾਇਤਾ ਦੇ ਨਾਲ ਕੁਚਲਣਾ, ਪ੍ਰਾਚੀਨ ਵਿਵਸਥਾ ਨੂੰ ਸਥਾਪਿਤ ਰੱਖਣਾ ਉਸਦੀ ਵਿਦੇਸ਼ ਨੀਤੀ ਦੇ ਮੁੱਖ ਕਾਰਨ ਸੀਗੇ, ਠੀਕ ਹੈ, ਜਿਹੜੇ ਵੀ ਸਿਧਾਂਤ ਸੀਗੇ। ਤਾਂ ਇਹਨਾਂ ਲਈ ਉਸਨੇ ਕਈਆਂ ਦੇਸ਼ਾਂ ਦੇ ਅੰਦਰੂਨੀ ਮਾਮਲਿਆਂ 'ਚ ਵੀ ਦਖਲ ਦਿੱਤਾ। ਉਸਦੀ ਵਿਦੇਸ਼ ਨੀਤੀ ਵੀ ਪੂਰੀ ਤੌਰ ਦੇ ਉੱਤੇ ਪ੍ਰਤੀਕਿਰਿਆਵਾਦੀ ਨੀਤੀ ਸੀ। ਤਾਂ ਵਿਦੇਸ਼ ਨੀਤੀ ਕਿਹੜੀ ਹੈ ਉਸਦੀ? ਮੈਟਰਨਿਖ ਅਤੇ ਨੈਪੋਲੀਅਨ। ਮੈਟਰਨਿਖ 1819 ਦੇ ਵਿੱਚ ਆਸਟਰੀਆ ਦਾ ਚਾਂਸਲਰ ਬਣਿਆ। ਇਸ ਪਦ ਦੇ ਉੱਤੇ ਉਹ 1848 ਤੱਕ ਰਿਹਾ। ਨੈਪੋਲੀਅਨ ਜਿੰਨੀਆਂ ਵੀ ਵਿਰੋਧੀ ਲੜਾਈਆਂ ਸੀ, ਨੈਪੋਲੀਅਨ ਦੇ ਵਿਰੁੱਧ ਲੜਾਈਆਂ, ਤਾਂ ਮੈਟਰਨਿਖ ਨੇ ਆਸਟਰੀਆ ਦੀ ਯੋਗ ਲੀਡਰਸ਼ਿਪ ਕੀਤੀ।
ਅਗਵਾਈ ਕੀਤੀ। ਮੈਟਰਨਿਖ ਭਾਵੇਂ ਨੈਪੋਲੀਅਨ ਅਤੇ ਫਰਾਂਸ ਦਾ ਦਿਲੋਂ ਵਿਰੋਧੀ ਸੀ, ਪਰ ਫਿਰ ਵੀ ਉਸਨੇ ਫਰਾਂਸ ਦੇ ਨਾਲ ਮਿੱਤਰਤਾ ਉਸ ਸਮੇਂ ਤੱਕ ਬਣਾ ਕੇ ਰੱਖੀ ਜਦੋਂ ਤੱਕ ਨੈਪੋਲੀਅਨ ਨੇ ਆਪਣੀ ਸ਼ਕਤੀ ਨੂੰ ਸਥਿਰ ਬਣਾ ਕੇ ਰੱਖਿਆ। ਮੈਟਰਨਿਖ ਨੈਪੋਲੀਅਨ ਦੀ ਵੱਧਦੀ ਹੋਈ ਸ਼ਕਤੀ ਖਤਮ ਕਰਨਾ ਚਾਹੁੰਦਾ ਸੀ ਅਤੇ ਉਸਨੇ ਐਸੇ ਤਰ੍ਹਾਂ ਦੀ ਜਿਹੜੀ ਸੀ ਨੀਤੀ ਅਪਣਾਈ ਜਿਸ ਨਾਲ ਰੂਸ ਅਤੇ ਨੈਪੋਲੀਅਨ ਲੜ ਪੈਣ ਤੇ ਆਸਟਰੀਆ ਸ਼ਕਤੀਸ਼ਾਲੀ ਹੋ ਜਾਏ। ਮਤਲਬ ਉਸਦਾ ਇਹ ਮੇਨ ਨੀਤੀ ਸੀ ਕਿ ਰੂਸ ਅਤੇ ਨੈਪੋਲੀਅਨ ਲੜ ਪੈਣ ਅਤੇ ਆਸਟਰੀਆ ਜਿਹੜਾ ਹੈ ਉਹ ਸ਼ਕਤੀਸ਼ਾਲੀ ਹੋ ਜਾਏ। 1810 ਤੋਂ 1814 ਤੱਕ ਜਿਹੜਾ ਮੈਟਰਨਿਖ ਸੀ, ਰੂਸ ਨਾਲ ਨੈਪੋਲੀਅਨ ਨੂੰ ਭੜਕਾਉਣ ਦੇ ਯਤਨਾਂ 'ਚ ਲੱਗਿਆ ਰਿਹਾ ਤੇ ਸਫਲ ਵੀ ਹੋ ਗਿਆ। ਉਸਨੇ ਰੂਸ ਨੂੰ ਵਚਨ ਦਿੱਤਾ ਕਿ ਆਸਟਰੀਆ ਦੀਆਂ ਸੈਨਾਵਾਂ ਰੂਸ ਵਿਰੁੱਧ ਨਹੀਂ ਲੜਨਗੀਆਂ। ਫਿਰ 1813 ਦੇ ਵਿੱਚ ਮਿੱਤਰ ਰਾਸ਼ਟਰਾਂ ਨਾਲ ਰਲ ਕੇ ਨੈਪੋਲੀਅਨ ਨੂੰ ਲਿਪਜ਼ਿਗ ਦੀ ਲੜਾਈ ਵਿੱਚ ਹਰਾਉਣ ਵਿੱਚ ਉਸਨੇ ਬਹੁਤ ਹਿੱਸਾ ਪਾਇਆ। ਦੋਹਰੀ ਨੀਤੀ ਨਾਲ ਨੈਪੋਲੀਅਨ ਵੀ ਹਾਰ ਗਿਆ, ਰੂਸ ਨੂੰ ਵੀ ਵਡਿਆਈ ਨਹੀਂ ਮਿਲੀ। ਨੈਪੋਲੀਅਨ ਨੂੰ ਹਰਾਉਣ ਵਿੱਚ ਆਸਟਰੀਆ ਅਤੇ ਮੈਟਰਨਿਖ ਦਾ ਮਹੱਤਵਪੂਰਨ ਯੋਗਦਾਨ ਰਿਹਾ, ਤਾਂ ਹੀ ਜਿਹੜਾ ਹੈ ਇਸ ਨੂੰ ਵਿਆਨਾ ਨੂੰ ਅੰਤਰਰਾਸ਼ਟਰੀ ਸੰਮੇਲਨ ਲਈ ਇਸੇ ਨੂੰ ਜਿਹੜਾ ਸੀ ਚੁਣਿਆ ਗਿਆ, ਕਿਉਂਕਿ ਇਸ ਦੀ ਜਿਹੜੀ ਸੀ ਭਰਪੂਰ ਅਗਵਾਈ ਰਹੀ ਸੀਗੀ ਪੂਰੇ ਰਾਜਨੀਤਿਕ ਕਾਂਡਾਂ ਦੇ ਵਿੱਚ। ਵਿਆਨਾ ਸੰਮੇਲਨ ਅਤੇ ਮੈਟਰਨਿਖ। ਨੈਪੋਲੀਅਨ ਨੂੰ ਹਰਾਉਣ ਤੋਂ ਬਾਅਦ ਮੈਟਰਨਿਖ ਨੇ ਵਿਆਨਾ ਸੰਮੇਲਨ ਦਾ ਸੰਚਾਲਨ ਬਹੁਤ ਹੀ ਜ਼ਿਆਦਾ ਕੁਸ਼ਲਤਾ ਨਾਲ, ਵਧੀਆ ਤਰੀਕੇ ਨਾਲ ਕੀਤਾ। 1815 ਦੇ ਵਿੱਚ ਯੂਰਪ ਦੇ ਹੋਰ ਰਾਜਸੀ ਨੇਤਾ ਦੇ ਵਾਂਗੂ ਮੈਟਰਨਿਖ ਦਾ ਵੀ ਵਿਚਾਰ ਸੀ ਕਿ ਯੂਰਪ ਨੂੰ ਜਦੋਂ ਵੀ ਕੋਈ ਖਤਰਾ ਹੋਏਗਾ ਤਾਂ ਕੇਵਲ ਫਰਾਂਸ ਤੋਂ ਹੋਏਗਾ। ਇਸ ਲਈ ਉਹਨੇ ਵਿਆਨਾ ਕਾਂਗਰਸ ਵਿੱਚ ਮਿੱਤਰ ਦੇਸ਼ਾਂ ਨਾਲ ਰਲ ਕੇ ਫਰਾਂਸ ਦੀਆਂ ਸੀਮਾਵਾਂ ਨੂੰ ਘਟਾਇਆ, ਆਲੇ ਦੁਆਲੇ ਸ਼ਕਤੀਸ਼ਾਲੀ ਦੇਸ਼ਾਂ ਦੀ ਕੰਧ ਸਥਾਪਿਤ ਕੀਤੀ ਹੈ। ਮਤਲਬ ਉਸਨੇ ਜਿਹੜੀ ਹੈ ਇੱਕ ਤਰ੍ਹਾਂ ਬਾਊਂਡਰੀਜ਼ ਨੂੰ ਜਿਹੜਾ ਸੀ ਮਜ਼ਬੂਤ ਕੀਤਾ। ਆਪਾਂ ਪਿਛਲੇ ਵੀਡੀਓ 'ਚ ਵੀ ਗੱਲ ਕੀਤੀ ਹੈ। ਵਿਆਨਾ ਕਾਂਗਰਸ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਸੀ ਮੈਟਰਨਿਖ ਦੇ ਕਰਕੇ ਹੀ ਹੋਏ ਸੀ। ਮੈਟਰਨਿਖ ਕਿਉਂਕਿ ਉਸ ਟਾਈਮ ਪੀਰੀਅਡ ਦੇ ਵਿੱਚ ਇਸ ਦਾ ਅਗਵਾਈ ਕਰ ਰਿਹਾ ਸੀਗਾ, ਠੀਕ ਹੈ, ਵਿਆਨਾ ਕਾਂਗਰਸ ਦੀ, ਤਾਂ ਸਾਰੇ ਜਿਹੜੇ ਸਮਝੌਤੇ ਜੋ ਵੀ ਕੁਛ ਇਹ ਕਰਦਾ ਸੀ, ਇਸੇ ਨੂੰ ਜਿਹੜਾ ਸੀ ਰੱਬ ਵਾਂਗੂ ਮੰਨਿਆ ਜਾਂਦਾ ਸੀ। ਉਸਨੇ ਰਾਸ਼ਟਰ ਆਸਟਰੀਆ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਟਲੀ ਦੇ ਲੰਬਾਰਡੀ ਅਤੇ ਵਨੀਸ਼ੀਆ ਉੱਤੇ ਅਧਿਕਾਰ ਕੀਤਾ। 300, ਸੌਰੀ, 39 ਰਿਆਸਤਾਂ ਦਾ ਢਿੱਲਾ ਜਿਹਾ ਸੰਘ ਬਣਾਇਆ। ਜਰਮਨ ਦੀਆਂ ਜਿਹੜੀਆਂ ਰਿਆਸਤਾਂ ਸੀ 39, ਜਿਸ 'ਚ ਛੋਟੇ ਛੋਟੇ ਮੋਟੇ ਰਾਜੇ ਜਿਹੜੇ ਸੀਗੇ ਰਾਜ ਕਰ ਰਹੇ ਸੀ, ਇੱਕ ਢਿੱਲਾ ਜਿਹਾ ਸੰਘ ਬਣਾਤਾ ਤੇ ਆਪ ਉਹਨਾਂ ਦਾ ਹੈੱਡ ਬਣ ਗਿਆ। ਯੂਰਪ ਦੇ ਬਹੁਤ ਸਾਰੇ ਦੇਸ਼ਾਂ ਦੀਆਂ ਪੁਰਾਣੀਆਂ ਸੀਮਾਵਾਂ ਤੇ ਪੁਰਾਣੇ ਹੀ ਵੰਸ਼ ਸਥਾਪਿਤ ਕਰਤੇ, ਠੀਕ ਹੈ, ਜਿਹੜੇ ਕਿ ਆਪਾਂ ਪਿਛਲੇ ਵੀਡੀਓ 'ਚ ਵੀ ਕਿਹਾ ਸੀ ਕਿ ਜਦੋਂ ਨੈਪੋਲੀਅਨ ਆਇਆ ਸੀ, ਉਸਨੇ ਜਿਹੜੇ ਸੀ ਰਾਜਿਆਂ ਤੋਂ ਉਹਨਾਂ ਦੇ ਰਾਜ, ਕਾਫੀ ਸਾਰੇ ਰਾਜਿਆਂ ਤੋਂ ਜਿਹੜੇ ਸੀ ਉਹਨਾਂ ਦੇ ਰਾਜ ਖੋਹ ਲਏ ਸੀ। ਲੇਕਿਨ ਜਦੋਂ ਵਿਆਨਾ ਕਾਂਗਰਸ ਆਇਆ ਤਾਂ ਇਸਨੇ ਕੀ ਕੀਤਾ? ਜਿਨ੍ਹਾਂ ਰਾਜਿਆਂ ਕੋਲੇ ਪਹਿਲਾਂ ਵਾਲੇ ਰਾਜ ਸੀ ਤਾਂ ਉਹਨਾਂ ਨੂੰ ਉਹ ਵਾਪਿਸ ਕਰ ਦਿੱਤੇ ਗਏ। ਕ੍ਰਾਂਤੀ ਦਾ ਉਹ ਵਿਰੋਧੀ ਬਣ ਗਿਆ, ਪ੍ਰਤੀਕਿਰਿਆਵਾਦੀ ਨੀਤੀ ਦਾ ਸਮਰਥਕ ਬਣ ਗਿਆ ਅਤੇ 1815 ਤੋਂ 48 ਤੱਕ ਵਿਆਨਾ ਯੂਰਪ ਦੀ ਰਾਜਨੀਤੀ ਦਾ ਕੇਂਦਰ ਜਿਹੜਾ ਸੀ ਬਣਿਆ ਰਿਹਾ ਅਤੇ ਮੈਟਰਨਿਖ ਯੂਰਪ ਦੀ ਸਭ ਤੋਂ ਪ੍ਰਭਾਵਸ਼ਾਲੀ ਸ਼ਖਸੀਅਤ ਦੇ ਵਿੱਚ ਜਿਹੜਾ ਸੀ ਉੱਭਰਿਆ ਰਿਹਾ।
ਪਵਿੱਤਰ ਮੰਡਲ, ਦਾ ਹੋਲੀ ਅਲਾਇੰਸ। ਨੈਪੋਲੀਅਨ ਨੂੰ ਹਰਾਉਣ ਤੋਂ ਬਾਅਦ ਮੈਟਰਨਿਖ ਨੇ ਮਿੱਤਰ ਦੇਸ਼ਾਂ ਨੂੰ ਸੁਝਾਅ ਦਿੱਤਾ, ਐਡਵਾਈਸ ਦਿੱਤੀ ਕਿ ਫਰਾਂਸ ਦੀ ਸ਼ਕਤੀ ਦੇ ਉੱਤੇ ਰੋਕ ਲਗਾਉਣੀ ਚਾਹੀਦੀ ਹੈ, ਸਮੇਂ-ਸਮੇਂ ਤੇ ਮੀਟਿੰਗਸ ਕਰਨੀਆਂ ਚਾਹੀਦੀਆਂ ਆਪਾਂ ਨੂੰ। ਉਸ ਨੂੰ ਖਤਰਾ ਸੀ ਕਿ ਫਰਾਂਸ ਤੇ ਜੇ ਰੋਕ ਨਾ ਲਾਈ, ਕਿਉਂਕਿ ਫਰਾਂਸ ਦੇ ਵਿੱਚ ਲਿਬਰਟੀ, ਇਕੁਐਲਿਟੀ, ਫਰੈਟਰਨਿਟੀ, ਠੀਕ ਹੈ, ਇਹਦੇ ਬੀਜ ਜਿਹੜੇ ਸੀਗੇ ਪੁੰਗਰ ਰਹੇ ਸੀ, ਡੈਮੋਕ੍ਰੇਸੀ ਦੇ ਬੀਜ ਪੁੰਗਰ ਰਹੇ ਸੀਗੇ, ਹੈ ਨਾ, ਤਾਂ ਹੀ ਤਾਂ ਫਰੈਂਚ ਰੈਵੋਲਿਊਸ਼ਨ ਆਈ ਸੀ। ਤਾਂ ਇਸਨੇ ਇਹ ਕਿਹਾ ਕਿ ਜੇ ਹੁਣ ਉਸ ਤੋਂ ਬਾਅਦ 'ਚ ਤਾਂ ਦੇਖੋ, ਰੈਵੋਲਿਊਸ਼ਨ ਤੋਂ ਬਾਅਦ, ਫਰੈਂਚ ਰੈਵੋਲਿਊਸ਼ਨ ਤੋਂ ਬਾਅਦ 'ਚ ਨੈਪੋਲੀਅਨ ਆਇਆ, ਤਾਂ ਇਸ ਨੇ ਜਦੋਂ ਨੈਪੋਲੀਅਨ ਨੂੰ ਇੱਕ ਪਾਸੇ ਨੂੰ ਹਰਾ ਦਿੱਤਾ, ਤਦ ਜਿਹੜਾ ਸੀਗਾ ਇਸ ਨੇ ਇਹ ਸੋਚਿਆ ਕਿ ਵੀ ਜੇ ਫਰਾਂਸ ਦੇ ਉੱਤੇ ਰੋਕ ਨਾ ਲਗਾਈ, because ਉੱਥੇ ਕ੍ਰਾਂਤੀਕਾਰੀ ਬੀਜ ਨੇ, ਤਾਂ ਫਰਾਂਸ ਕਦੇ ਵੀ ਯੂਰਪ ਦੀ ਸ਼ਕਤੀ ਭੰਗ ਕਰ ਸਕਦਾ। ਇੰਗਲੈਂਡ, ਰੂਸ ਅਤੇ ਪਰਸ਼ੀਆ ਨੇ ਉਸਦੇ ਸੁਝਾਅ ਮੰਨੇ ਅਤੇ ਮਿੱਤਰ ਮੰਡਲ ਦੇ ਵਿੱਚੋਂ ਰੂਸ ਦੇ ਸਮਰਾਟ ਅਲੈਗਜ਼ੈਂਡਰ ਜਿਹੜਾ ਪਹਿਲਾ ਸੀ, ਇਸ ਦਾ ਸੁਝਾਅ ਸਵੀਕਾਰ ਕਰਕੇ ਪਵਿੱਤਰ ਮੰਡਲ ਦੀ ਸਥਾਪਨਾ ਕੀਤੀ ਗਈ। ਇਸ ਦਾ ਮੈਂਬਰ ਕੌਣ ਸੀ ਪਵਿੱਤਰ ਮੰਡਲ ਦਾ? ਦਾ ਹੋਲੀ ਅਲਾਇੰਸ। ਇਹ ਸ਼ਾਰਟ ਕੁਐਸਚਨ ਤੁਹਾਨੂੰ ਆ ਸਕਦਾ ਹੈ ਕਿ ਹੋਲੀ ਅਲਾਇੰਸ ਤੋਂ ਤੁਹਾਡਾ ਕੀ ਭਾਵ ਹੈ ਤੇ ਇਹਦੇ ਵਿੱਚ ਕੌਣ ਕੌਣ ਸੀਗਾ, ਠੀਕ ਹੈ। ਤਾਂ ਆਰਾਮ ਦੇ ਨਾਲ, ਧਿਆਨ ਦੇ ਨਾਲ ਜਿਹੜਾ ਹੈਗਾ ਆਪਾਂ ਨੇ ਜਿੰਨੇ ਵੀ ਆਪਣੇ ਸ਼ਾਰਟ ਕੁਐਸਚਨ ਬਣਦੇ ਨੇ, ਉਹ ਵੀ ਪੜ੍ਹਨੇ ਆ, ਕਿਉਂਕਿ ਇਹਨਾਂ ਪੁਆਇੰਟਾਂ 'ਚੋਂ ਹੀ ਤੁਹਾਡੇ ਸ਼ਾਰਟ ਕੁਐਸਚਨ ਬਣਨਗੇ। ਤਾਂ ਰੂਸ ਦੇ ਸਮਰਾਟ ਅਲੈਗਜ਼ੈਂਡਰ ਪਹਿਲੇ ਦੇ ਸੁਝਾਅ ਦੇ ਨਾਲ ਜਿਹੜਾ ਸੀਗਾ ਪਵਿੱਤਰ ਮੰਡਲ ਦੀ ਸਥਾਪਨਾ ਕੀਤੀ ਗਈ ਤੇ ਮੈਂਬਰ ਕੌਣ ਸੀ? ਰੂਸ, ਆਸਟਰੀਆ ਤੇ ਪਰਸ਼ੀਆ। ਇਸ ਅਨੁਸਾਰ ਸਾਰੇ ਮੈਂਬਰ ਦੇਸ਼ਾਂ ਨੂੰ ਈਸਾਈ ਧਰਮ ਦੇ ਸਿਧਾਂਤ ਅਨੁਸਾਰ ਰਾਜ ਕਰਨ ਲਈ ਕਿਹਾ ਗਿਆ। ਈਸਾਈ ਯਾਨੀ ਕਿ ਕ੍ਰਿਸਚਨ, ਵੀ ਤੁਸੀਂ ਕ੍ਰਿਸਚਨ ਧਰਮ ਦੇ ਅਕੋਰਡਿੰਗ ਜਿਹੜਾ ਹੈ ਰਾਜ ਕਰਨਾ ਹੈ। ਪਰ ਇਸ ਦਾ ਉਦੇਸ਼ ਪਵਿੱਤਰਤਾ ਬਿਲਕੁਲ ਵੀ ਨਹੀਂ ਸੀ, ਰਿਲੀਜੀਅਸ ਇਹਨਾਂ ਦਾ ਮੋਟਿਵ ਬਿਲਕੁਲ ਵੀ ਨਹੀਂ ਸੀ। ਧਰਮ ਦੀ ਆੜ ਦੇ ਵਿੱਚ, ਧਰਮ ਦੀ ਓਟ ਦੇ ਵਿੱਚ ਇਸ ਦੇ ਮੈਂਬਰ ਆਪਣੀ ਤਾਨਾਸ਼ਾਹੀ ਨੂੰ ਦ੍ਰਿੜ ਕਰਨਾ ਚਾਹੁੰਦੇ ਸੀਗੇ, ਠੀਕ ਹੈ। ਤਾਂ ਇਹਨਾਂ ਨੂੰ ਐ ਸੀ ਵੀ ਧਰਮ ਦੇ ਨਾਮ ਤੇ ਜਿਹੜੇ ਲੋਕ ਨੇ ਉਹ ਸਾਡੇ ਪਿੱਛੇ ਲੱਗਣਗੇ, ਸੋ ਇਸ ਕਰਕੇ ਇਹਨਾਂ ਨੇ ਧਰਮ ਦੇ ਨਾਮ ਤੇ ਸਟਾਰਟਿੰਗ ਕੀਤੀ, ਪਰ ਧਾਰਮਿਕ ਉਦੇਸ਼ ਇਹਨਾਂ ਦਾ ਬਿਲਕੁਲ ਵੀ ਨਹੀਂ ਸੀਗਾ। ਚਤੁਰਮੁਖੀ ਮੰਡਲ। ਤਾਂ ਚਤੁਰਮੁਖੀ ਮੰਡਲ ਦੇ ਵਿੱਚ ਕੀ ਸੀ? 1815 ਦੇ ਵਿੱਚ ਵਿਆਨਾ ਕਾਂਗਰਸ ਪਿੱਛੋਂ ਮੈਟਰਨਿਖ ਦੀ ਵਿਦੇਸ਼ ਨੀਤੀ ਦਾ ਉਦੇਸ਼ ਕੀ ਸੀ? ਵਿਆਨਾ ਕਾਂਗਰਸ ਦੇ ਜਿੰਨੇ ਵੀ ਫੈਸਲੇ ਸੀ, ਸਫਲਤਾਪੂਰਵਕ ਉਹਨਾਂ ਨੂੰ ਲਾਗੂ ਕਰਨਾ, ਕਿਉਂਕਿ ਇਹ ਉਦੇਸ਼ ਤਾਂ ਹੀ ਪ੍ਰਾਪਤ ਕੀਤਾ ਜਾ ਸਕਦਾ ਸੀ ਜੇ ਯੂਰਪ ਦੇ ਵਿੱਚ ਸ਼ਾਂਤੀ ਰਵੇ, ਯੁੱਧ ਨਾ ਹੋਵੇ। ਆਪਾਂ ਨੇ ਪਿਛਲੇ ਉਸ ਦੇ ਵਿੱਚ ਵੀਡੀਓ 'ਚ ਪੜ੍ਹਿਆ ਸੀ ਕਿ ਇਸ ਨੇ ਜਿਹੜਾ ਸੀ ਸ਼ਾਂਤੀ ਬਣਾ ਕੇ ਰੱਖੀ ਹੈ, ਕੋਈ ਵੀ ਯੁੱਧ ਇਸ ਦੇ ਟਾਈਮ ਪੀਰੀਅਡ 'ਚ ਨਹੀਂ ਹੋਇਆ। ਤਾਂ ਇਹ ਚਾਹੁੰਦਾ ਸੀ ਕਿ ਸ਼ਾਂਤੀ ਬਣੀ ਰਵੇ, ਤਾਂ ਹੀ ਇਹਨਾਂ ਦੇ ਉਦੇਸ਼ ਜਿਹੜੇ ਨੇ ਤਾਨਾਸ਼ਾਹੀ ਸਰਕਾਰ ਬਣਾਉਂਦੇ, ਉਹ ਜਿਹੜੇ ਨੇ ਸਿਰੇ ਚੜ੍ਹਨਗੇ। ਇਸ ਉਦੇਸ਼ ਦੀ ਪੂਰਤੀ ਲਈ ਪਹਿਲਾਂ ਮੈਟਰਨਿਖ ਨੇ ਪਵਿੱਤਰ ਮੰਡਲ ਬਣਾਇਆ। ਫਿਰ ਪਵਿੱਤਰ ਮੰਡਲ ਜਿਹੜਾ ਸੀਗਾ ਇੰਗਲੈਂਡ, ਪਵਿੱਤਰ ਮੰਡਲ ਦੇ ਵਿੱਚ ਇੰਗਲੈਂਡ ਨਾ ਮਿਲਿਆ, ਇਸ ਲਈ ਮੈਟਰਨਿਖ ਨੇ ਚਤੁਰ ਮੰਡਲ ਬਣਾਇਆ, ਜਿਸ ਦੇ ਵਿੱਚ ਆਸਟਰੀਆ, ਰੂਸ, ਪਰਸ਼ੀਆ ਅਤੇ ਇੰਗਲੈਂਡ, ਮਤਲਬ ਇਹ ਚਾਰ ਸੀ। ਚਤੁਰ ਮੰਡਲ ਮਤਲਬ, ਚਤੁਰਮੁਖੀ ਮੰਡਲ ਮਤਲਬ ਚਾਰ ਦੇਸ਼। ਪਹਿਲੇ ਵਾਲੇ 'ਚ ਜਿਹੜੇ ਤਿੰਨ ਸੀ, ਪਰ ਹੁਣ ਕਿੰਨੇ ਆ ਗਏ? ਚਾਰ।
ਤਾਂ ਇਹਨਾਂ ਦੇ ਮੈਂਬਰਾਂ ਨੇ ਯੂਰਪ ਵਿੱਚ ਸ਼ਾਂਤੀ ਕਾਇਮ ਰੱਖਣ ਲਈ ਸਾਂਝੇ ਕਦਮ ਉਠਾਏ। ਇਸ ਮੰਡਲ ਦੀਆਂ ਜਿਹੜੀਆਂ ਸਭਾਵਾਂ, ਮੀਟਿੰਗ ਸੀਗੀਆਂ, ਉਹ ਕਿੱਥੇ ਕਿੱਥੇ ਹੋਈਆਂ ਸੀਗੀਆਂ? ਐਕਸਲਾ ਚੈਪਲ ਦੇ ਵਿੱਚ, ਟਰੋਪੇ, ਲੈਬਾਕ, ਵਿਆਨਾ 'ਚ ਹੋਏ ਸੀਗੇ, ਠੀਕ ਹੈ। ਤਾਂ ਇਹਨਾਂ ਦੀਆਂ ਮੀਟਿੰਗਸ ਦਾ ਵੀ ਨਾਮ, ਇਹ ਵੀ ਇੰਪੋਰਟੈਂਟ ਕੁਐਸਚਨ ਹੈ ਸ਼ਾਰਟ ਦੇ ਵਿੱਚ। 1821 ਦੇ ਵਿੱਚ ਟਰੋਪੋ ਦੀ ਕਾਂਗਰਸ ਜਿਹੜੀ ਸੀ, ਕਾਂਗਰਸ ਆਫ ਟਰੋਪੋ, ਟਰੋਪੋ ਦੇ ਵਿਖੇ ਹੋਈ, ਠੀਕ ਹੈ। ਜਿੰਨਾ ਵੀ ਆਪਣਾ ਜਿਹੜਾ ਆਪਾਂ ਕਹਿ ਸਕਦੇ ਕਿ ਇਹ ਜਿਹੜਾ ਕਾਂਗਰਸ ਦਾ ਸੀਗਾ, ਤੇ ਇਹ ਜਿਹੜੀ ਮੀਟਿੰਗ ਸੀਗੀ, ਇਹ ਕਿੱਥੇ ਹੋਈ ਸੀ? ਕਾਂਗਰਸ ਆਫ ਟਰੋਪੋ ਦੇ ਵਿੱਚ। ਮੈਟਰਨਿਖ ਨੇ ਸਪਸ਼ਟ ਕਰਤਾ ਕਿ ਯੂਰਪ ਦੇ ਕਿਸੇ ਵੀ ਭਾਗ ਵਿੱਚ ਉੱਠਿਆ ਰਾਸ਼ਟਰੀ ਵਿਦਰੋਹ ਜਿਹੜਾ ਹੈ, ਜਿੰਨੇ ਵੀ ਮਿੱਤਰ ਦੇਸ਼ ਨੇ, ਠੀਕ ਹੈ, ਇਹਦੇ ਨਾਲ ਨੇ, ਤਾਂ ਉਹ ਮਿਲ ਕੇ ਦਬਾਉਣਗੇ। ਅਤੇ ਭਾਵੇਂ ਇੰਗਲੈਂਡ ਨੇ ਮੈਟਰਨਿਖ ਦੇ ਇਹਨਾਂ ਵਿਚਾਰਾਂ ਦਾ ਸਮਰਥਨ ਹੀ ਕੀਤਾ, ਪਰ ਫਿਰ ਵੀ ਮੈਟਰਨਿਖ ਨੇ ਰੂਸ ਤੋਂ, ਪਰੂਸ਼ੀਆ ਤੋਂ ਸਹਿਯੋਗ ਜਿਹੜਾ ਸੀਗਾ ਪ੍ਰਾਪਤ ਕੀਤਾ ਅਤੇ ਆਸਟਰੀਆ ਦੀ ਸੈਨਾ ਦੇ ਨਾਲ ਪਿਡਮੌਂਟ ਅਤੇ ਨੈਪਲਸ ਦੇ ਰਾਸ਼ਟਰੀ ਵਿਦਰੋਹਾਂ ਨੂੰ ਦਬਾਤਾ। ਤਾਂ ਇਹ ਜਿਹੜੇ ਵਿਦਰੋਹ ਸੀਗੇ, ਕਿੱਥੇ ਹੋਰ ਸੀ? ਪਿਡਮੌਂਟ ਦੇ ਵਿੱਚ ਤੇ ਨੈਪਲਸ ਦੇ ਵਿੱਚ। ਤਾਂ ਮੈਟਰਨਿਖ ਨੇ ਰੂਸ ਅਤੇ ਪ੍ਰੂਸ਼ੀਆ ਦੇ ਸਹਿਯੋਗ ਨਾਲ ਇਹ ਜਿਹੜੇ ਸੀਗੇ ਦਬਾ ਦਿੱਤੇ ਸੀ ਆਸਟਰੀਆ ਦੀ ਸੈਨਾ ਨਾਲ। ਰੂਸ ਨੇ ਜਿਹੜਾ ਸੀਗਾ, ਆਪਾਂ ਕਹਿ ਸਕਦੇ ਹਾਂ ਕਿ, ਸੌਰੀ, ਇੰਗਲੈਂਡ ਨੇ ਜਿਹੜਾ ਹੈਗਾ ਇਸ ਦਾ ਜਿਹੜਾ ਸੀਗਾ ਬਿਲਕੁਲ ਵੀ ਸਾਥ ਇੱਥੇ ਨਹੀਂ ਸੀ ਦਿੱਤਾ ਰਾਸ਼ਟਰੀ ਵਿਦਰੋਹਾਂ ਨੂੰ ਦਬਾਉਣ ਨਾਲ, ਜਦਕਿ ਇਹਨੇ ਕਿਹਾ ਸੀ ਕਿ ਆਪਾਂ ਸਾਰੇ ਮਿਲ ਕੇ ਵਿਦਰੋਹ ਦਬਾਵਾਂਗੇ। ਮੈਟਰਨਿਖ ਨੇ ਫਰਾਂਸ ਨੂੰ ਸਪੇਨ ਦੇ ਰਾਸ਼ਟਰੀ ਵਿਦਰੋਹਾਂ ਦੇ ਦਮਨ ਲਈ ਪ੍ਰੇਰਿਤ ਕੀਤਾ, ਕਿਉਂਕਿ ਸਪੇਨ ਦਾ ਵਿਦਰੋਹ ਸਾਰੇ ਯੂਰਪ ਲਈ ਖਤਰਾ ਬਣ ਸਕਦਾ ਸੀ। ਤਾਂ 1823 ਤੱਕ ਜਿਹੜੀ ਇਹ ਚਾਰ ਦੇਸ਼ਾਂ ਦੇ ਚਤੁਰਮੁਖੀ ਮੰਡਲ ਸੀ, ਇਹਦੇ ਵਿੱਚ ਮੈਟਰਨਿਖ ਦੀ ਨੀਤੀ ਹੀ ਜਿਹੜੀ ਸੀਗੀ ਛਾਈ ਰਹੀ ਸੀ। ਇੰਗਲੈਂਡ ਇਸ ਨੀਤੀ ਦੇ ਨਾਲ ਸਹਿਮਤ ਨਹੀਂ ਸੀ ਤੇ ਇਸ ਕਰਕੇ ਇਹ ਮੰਡਲ ਜਿਹੜਾ ਸੀ ਸਫਲ ਨਾ ਹੋ ਸਕਿਆ, ਕਿਉਂਕਿ ਇੰਗਲੈਂਡ ਜਿਹੜਾ ਸੀ ਪਹਿਲਾਂ ਤਾਂ ਜਿਹੜਾ ਸੀ ਇਹਦੇ ਵਿੱਚ ਆ ਗਿਆ ਸੀਗਾ, ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਉਸਨੇ ਸਹਿਮਤੀ ਜਿਹੜੀ ਸੀ ਆਪਣੀ ਅਸਹਿਮਤੀ ਪ੍ਰਗਟਾਣੀ ਜਿਹੜੀ ਸੀ ਸਟਾਰਟ ਕਰ ਦਿੱਤੀ। ਦਖਲ ਦੀ ਨੀਤੀ। ਹੁਣ ਦੇਖੋ, ਮੈਟਰਨਿਖ ਨੇ ਇੰਗਲੈਂਡ ਦਾ ਵਿਰੋਧ ਹੁੰਦੇ ਹੋਏ ਵੀ ਦਖਲ ਦੀ ਨੀਤੀ ਅਪਣਾਈ ਰੱਖੀ ਹੈ। ਉਹ ਯੂਰਪ ਵਿੱਚ ਸਦਾ ਹੀ ਯਥਾ ਸਥਿਤੀ, ਸਟੇਟਸ ਕਿਊ ਜਿਹੜਾ ਸੀ ਬਣਾ ਕੇ ਰੱਖਣਾ ਚਾਹੁੰਦਾ ਸੀ। ਇੱਥੇ ਵੀ ਅਗਾਂਹਵਧੂ ਕ੍ਰਾਂਤੀਕਾਰੀ ਅੰਦੋਲਨ ਨੇ ਸਿਰ ਚੁੱਕਿਆ ਤਾਂ ਮੈਟਰਨਿਖ ਨੇ ਉਸ ਨੂੰ ਕੁਚਲਣ ਦਾ ਯਤਨ ਕੀਤਾ। ਮੈਟਰਨਿਖ ਅਤੇ ਜਰਮਨੀ। ਵਿਆਨਾ ਕਾਂਗਰਸ ਵਿੱਚ ਮੈਟਰਨਿਖ ਨੇ ਜਰਮਨੀ ਵਿੱਚ ਆਪਣਾ ਪ੍ਰਭਾਵ ਪਾਉਣ ਲਈ, ਹੁਣੇ ਪਿੱਛੇ ਆਪਾਂ ਕਹਿ ਕੇ ਹਟੇ ਕਿ 39 ਸਿਆਸਤਾਂ ਦਾ ਸੰਗਠਨ ਬਣਾਤਾ ਢਿੱਲਾ ਜਿਹਾ ਅਤੇ ਕੇਂਦਰੀ ਸੰਸਦ ਦਾ ਪ੍ਰਧਾਨ ਆਸਟਰੀਆ ਬਣਾਤਾ। ਹੇਜ਼ਨ ਦੇ ਸ਼ਬਦਾਂ 'ਚ ਅਗਰ ਆਪਾਂ ਗੱਲ ਕਰੀਏ ਤਾਂ ਇਹ ਸੰਘ ਜਾਤੀਆਂ ਨਹੀਂ, ਰਾਜਿਆਂ ਦਾ ਸੰਘ ਸੀ। ਇਹਦੇ ਵਿੱਚ ਰਾਸ਼ਟਰ ਸੰਘ ਨਹੀਂ ਸੀ, ਇੱਕ ਛੋਟੇ ਛੋਟੇ ਸੁਤੰਤਰ ਇੰਡੀਪੈਂਡੈਂਟ ਜਿਹੜੇ ਰਾਜ ਸੀ, ਉਹਨਾਂ ਦਾ ਢਿੱਲਾ ਜਿਹਾ ਸੰਘ ਸੀਗਾ। ਜਰਮਨੀ ਦੇ ਦੇਸ਼ ਭਗਤ ਨੂੰ ਵਿਆਨਾ ਕਾਂਗਰਸ ਦੇ ਬਣਾਏ ਹੋਏ ਢਿੱਲੇ ਜਿਹੇ ਸੰਘ ਤੋਂ ਇਹ ਲੋਕ ਜਿਹੜੇ ਸੀਗੇ ਦੇਸ਼ ਭਗਤ, ਉਹ ਬਿਲਕੁਲ ਵੀ ਸੰਤੁਸ਼ਟ ਨਹੀਂ ਸੀ ਅਤੇ ਉਹਨਾਂ ਨੇ ਨਿਰੰਕੁਸ਼ ਅਤੇ ਸਵੈ ਇੱਛਾ ਚਾਰੀ ਸ਼ਾਸਨ ਦੇ ਵਿਰੁੱਧ ਆਵਾਜ਼ ਉਠਾਈ, ਪਰ ਮੈਟਰਨਿਖ ਨੇ ਕੋਈ ਵੀ ਕ੍ਰਾਂਤੀ ਉੱਠਦੀ ਸੀ, ਆਵਾਜ਼ ਜਿਹੜੀ ਸੀ ਕੁਚਲ ਦਿੰਦਾ ਸੀ। ਸੋ ਇਹਨੂੰ ਵੀ ਕੁਚਲਿਆ। ਇਸ ਤੋਂ ਬਾਅਦ ਟੀਚਰਸ ਹੋ ਗਏ, ਵਿਦਿਆਰਥੀ ਹੋ ਗਏ, ਉਹਨਾਂ ਨੇ ਇਨਕਲਾਬ ਦੀ ਪ੍ਰਬੰਧ ਦੇ ਲਈ ਵਾਟਰਬਰਗ ਦੇ ਵਿੱਚ ਉਤਸਵ ਕੀਤਾ, ਮਤਲਬ ਇੱਕ ਮੀਟਿੰਗ ਜਿਹੀ ਰੱਖੀ ਅਤੇ ਉਹਨਾਂ ਨੇ ਕੌਂਟ ਜ਼ੇਬਿਊ ਰੂਸ ਦੇ ਜਾਸੂਸ ਦਾ ਜਿਹੜਾ ਸੀਗਾ ਕਤਲ ਕਰਤਾ। ਮੈਟਰਨਿਖ ਚੌਂਕ ਗਿਆ, ਕਿਉਂਕਿ ਇਹਨੇ ਜਾਸੂਸ ਜਿਹੜੇ ਸੀ ਐਸੇ ਨੇ ਛੱਡੇ ਹੋਏ ਸੀ, ਤਾਂ ਇਹ ਜਿਹੜਾ ਸੀ ਬੁਖਲਾ ਗਿਆ। ਉਸਨੇ ਕਾਰਲਸਬਾਦ ਆਗਿਆਵਾਂ ਰਾਹੀਂ ਕ੍ਰਾਂਤੀਕਾਰੀ ਸੰਸਥਾਵਾਂ ਤੇ ਨਿਰਮਾਣ ਹੋਣੇ ਜਿਹੜੇ ਸੀਗੇ ਬੰਦ ਕਰਤੇ। ਪ੍ਰੈਸ, ਬੋਲਣ, ਅਖਬਾਰ ਵਿੱਚ ਆਜ਼ਾਦੀ ਜਿਹੜੀ ਸੀ ਇਹ ਵੀ ਖਤਮ ਕਰਤੀ। ਕ੍ਰਾਂਤੀਕਾਰੀ ਵਿਚਾਰਾਂ ਵਾਲੇ ਅਧਿਆਪਕਾਂ ਦੀ ਜਿਹੜੀ ਸੀਗੀ ਛੁੱਟੀ ਕਰਤੀ, ਮਤਲਬ ਕਿ ਨੌਕਰੀ ਤੋਂ ਕੱਢਤਾ ਅਤੇ ਜਾਸੂਸਾਂ ਦਾ ਜਾਲ ਜਿਹੜਾ ਸੀ ਸਾਰੇ ਰਾਜ 'ਚ ਵਿਛਾਤਾ। ਅਤੇ ਇਹਨਾਂ ਫਰਮਾਨਾਂ ਦੇ ਕਰਕੇ ਜਰਮਨ ਵਿੱਚ ਇੱਕ ਕਠੋਰ ਪ੍ਰਤੀਕਿਰਿਆਵਾਦੀ ਦਾ ਯੁੱਗ ਜਿਹੜਾ ਸੀ ਸ਼ੁਰੂ ਹੋ ਗਿਆ ਅਤੇ ਆਸਟਰੀਆ ਵਾਂਗ ਮੈਟਰਨਿਖ ਜਰਮਨ ਦੇ ਵਿੱਚ ਵੀ ਆਪਣੀ ਨੀਤੀ ਜਿਹੜੀ ਸੀਗੀ ਲਾਗੂ ਇਸਨੇ ਕੀਤੀ, ਆਪਣੀ ਵਿਵਸਥਾ ਜਿਹੜੀ ਸੀ ਬਣਾ ਕੇ ਰੱਖੀ ਹੈ। ਅਤੇ ਮੈਟਰਨਿਖ ਜਿਹੜਾ ਸੀ ਕਾਰਲਸਬਾਦ ਦੇ ਫਰਮਾਨਾਂ ਨੂੰ ਆਪਣੀ ਇੱਕ ਉੱਤਮ ਜਿੱਤ ਜਿਹੜੀ ਸੀ ਸਮਝਣ ਲੱਗ ਗਿਆ ਸੀ। ਮੈਟਰਨਿਖ ਅਤੇ ਸਪੇਨ। ਹੁਣ ਦੇਖੋ, ਮੈਟਰਨਿਖ ਅਤੇ ਸਪੇਨ ਦੀ ਗੱਲ ਕਰੀਏ ਤਾਂ ਆਪਾਂ ਇੱਥੇ 1815 ਦੀ ਵਿਆਨਾ ਸੰਧੀ ਜਦੋਂ ਹੋਈ ਹੈ, ਵਿਆਨਾ ਕਾਂਗਰਸ ਦੀ ਜਿਹੜੀ ਸੰਧੀ ਹੋਈ ਹੈ, ਸਪੇਨ ਦਾ ਰਾਜ ਜਿਹੜਾ ਸੀ ਬੁਰਬੋ ਵੰਸ਼ ਦੇ ਅਧੀਨ ਫਰਡੀਨੈਂਡ ਸੱਤਵੇਂ ਦੇ ਹਵਾਲੇ ਸੀਗਾ। ਉਹ ਅਤੀ ਦਰਜੇ ਦਾ ਪ੍ਰਤੀਕਿਰਿਆਵਾਦੀ ਵਿਚਾਰਾਂ ਦਾ ਸਵਾਮੀ ਸੀ। ਉਸਨੇ ਬਹੁਤ ਹੀ ਨਿਰੰਕੁਸ਼ ਸ਼ਾਸਨ ਸਪੇਨ 'ਚ ਲਾਗੂ ਕੀਤਾ, ਬਹੁਤ ਹੀ ਜ਼ਿਆਦਾ ਡਿਕਟੇਟਰਸ਼ਿਪ ਦਿਖਾਈ ਹੈ। ਜਨਤਾ ਸਪੇਨ ਦੀ ਜਿਹੜੀ ਸੀਗੀ ਇਹ ਇਹਦੇ ਵਿਰੁੱਧ ਸੀਗੀ। ਬੁਰਬੋ ਵੰਸ਼ ਦਾ ਜਿਹੜਾ ਰਾਜਾ ਸੀਗਾ ਫਰਡੀਨੈਂਡ ਸੱਤਵਾਂ, ਇਹਦੇ ਵਿਰੁੱਧ ਹੋ ਗਈ, ਕਿਉਂਕਿ ਇਹ ਦਮਨਕਾਰੀ ਨੀਤੀਆਂ ਜਿਹੜੀਆਂ ਸੀਗੀਆਂ ਇਹ ਅਪਣਾ ਰਿਹਾ ਸੀ। ਤਾਂ ਉਸਨੇ ਇੰਨੀ ਸਖਤੀ ਕੀਤੀ ਹੋਈ ਸੀਗੀ ਜਿਹੜਾ ਇਹ ਫਰਡੀਨੈਂਡ ਸੀ ਕਿ ਮੈਟਰਨਿਖ ਜਿਹੇ ਵਿਅਕਤੀ ਨੇ ਉਸਨੂੰ ਕੁਝ ਨਰਮ ਨੀਤੀ ਅਪਣਾਉਣ ਦਾ ਵੀ ਸੁਝਾਅ ਦਿੱਤਾ ਵੀ ਮਤਲਬ ਉਹ ਫਰਡੀਨੈਂਡ ਜਿਹੜਾ ਸੀ ਉਹ ਮੈਟਰਨਿਖ ਤੋਂ ਵੀ ਜ਼ਿਆਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਖਤ ਸੀਗਾ। ਪਰ ਫਰਡੀਨੈਂਡ ਨੇ ਆਪਣੀ ਕਠੋਰ ਨੀਤੀ ਜਾਰੀ ਰੱਖੀ। ਉਸਨੂੰ ਇਸਨੇ ਵੀ ਸਮਝਾਇਆ ਮੈਟਰਨਿਖ ਨੇ, ਲੇਕਿਨ ਉਸਨੇ ਆਪਣੀ ਜਿਹੜੀ ਸੀਗੀ ਦਮਨਕਾਰੀ ਕਠੋਰ ਨੀਤੀ ਜਾਰੀ ਰੱਖੀ ਅਤੇ 1820 ਦੇ ਵਿੱਚ ਸਪੇਨ ਵਾਸੀਆਂ ਨੇ ਇਸ ਦਾ ਵਿਰੋਧ ਕੀਤਾ ਅਤੇ ਮਜਬੂਰੀ ਦੀ ਹਾਲਤ ਦੇ ਵਿੱਚ ਫਰਡੀਨੈਂਡ ਨੇ ਲੋਕਾਂ ਦੀਆਂ ਮੰਗਾਂ ਜਿਹੜੀਆਂ ਸੀ ਸਵੀਕਾਰ ਕਰ ਲਈਆਂ ਅਤੇ 1812 ਦਾ ਲੋਕਤੰਤਰੀ ਸੰਵਿਧਾਨ ਲਾਗੂ ਕਰਨ ਦਾ ਉਹਨਾਂ ਨੂੰ ਬਚਨ ਦਿੱਤਾ। ਹੁਣ ਦੇਖੋ, ਫਰਡੀਨੈਂਡ ਕਿਉਂਕਿ ਬਹੁਤ ਲੋਕ ਦਮਨਕਾਰੀ ਹੋ ਗਏ ਸੀ, ਤਾਂ ਫਰਡੀਨੈਂਡ ਜਿਹੜਾ ਸੀ ਐਡਾ ਕਠੋਰ ਸੀ, ਪਰ ਫਿਰ ਵੀ ਉਸਨੇ ਕਿਹਾ ਵੀ ਚੱਲ ਕੋਈ ਨਾ, ਵੀ ਮੈਂ ਲੋਕਤੰਤਰੀ ਸੰਵਿਧਾਨ ਲਾਗੂ ਕਰ ਦਾਂਗਾ। ਮੈਟਰਨਿਖ ਤੋਂ ਇਹ ਗੱਲ ਹਜ਼ਮ ਨਾ ਹੋਈ, ਪਰਿਵਰਤਨ ਇਸ ਨੂੰ ਸਹਾਰ ਨਾ ਸਕਿਆ, ਠੀਕ ਹੈ, ਇਸ ਪਰਿਵਰਤਨ ਨੂੰ ਉਹ। ਤਾਂ ਉਸਨੇ ਵੇਰੋਨਾ ਦੀ ਕਾਂਗਰਸ ਵਿੱਚ ਫਰਾਂਸ ਨੂੰ ਸਪੇਨ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਦੇਣ ਦਾ ਹੱਕ ਦਿੱਤਾ। ਫਰਾਂਸ ਦੀ ਸੈਨਿਕ ਸ਼ਕਤੀ ਨੇ ਸਪੇਨ ਦੇ ਵਿੱਚ ਜਿਹੜੀ ਕ੍ਰਾਂਤੀ ਆ ਰਹੀ ਸੀ ਉਹਨੂੰ ਕੁਚਲ ਦਿੱਤਾ। ਫੇਰ ਤੋਂ ਫਰਡੀਨੈਂਡ ਦਾ ਜਿਹੜਾ ਨਿਰੰਕੁਸ਼ ਸ਼ਾਸਨ ਜਿਹੜਾ ਸੀਗਾ ਉਹ ਦੁਬਾਰਾ ਲਾਗੂ ਹੋ ਗਿਆ। ਮੈਟਰਨਿਖ ਖੁਸ਼ ਹੋਇਆ ਕਿ ਵੀ ਹੁਣ ਫੇਰ ਮੈਂ ਜਿੱਤ ਗਿਆ। ਮੈਟਰਨਿਖ ਅਤੇ ਇਟਲੀ, ਇਹ ਵੀ ਸ਼ਾਰਟ ਕੁਐਸਚਨ ਤੁਹਾਨੂੰ ਸਾਰੇ ਆ ਸਕਦੇ। ਤਾਂ ਮੈਟਰਨਿਖ ਇਟਲੀ ਨੂੰ ਕੇਵਲ ਭੂਗੋਲਿਕ ਐਕਸਪ੍ਰੈਸ਼ਨ ਤੋਂ ਵੱਧ ਨਹੀਂ ਸੀ ਸਮਝਦਾ ਵੀ ਇਹ ਸਿਰਫ ਇੱਕ ਭੂਗੋਲਿਕ ਏਰੀਆ ਹੈ ਇਟਲੀ।
ਲੰਬਾਰਡੀ ਅਤੇ ਵਨੀਸ਼ੀਆ ਨੂੰ ਆਸਟਰੀਆ ਵਿੱਚ ਮਿਲਾ ਲਿਆ ਗਿਆ। ਪਰ ਮੋਡੀਨਾ ਅਤੇ ਟੁਸਕਨੀ ਉੱਤੇ ਹੈਬਸਬਰਗ ਰਾਜ ਦੇ ਸ਼ਾਸਕ ਜਿਹੜੇ ਸੀ ਨਿਯੁਕਤ ਕਰ ਦਿੱਤੇ ਗਏ। ਵਿਆਨਾ ਸੰਮੇਲਨ ਦੇ ਪਿੱਛੋਂ ਇਟਲੀ ਵੱਖ-ਵੱਖ ਰਾਜਾਂ ਵਿੱਚ ਵੰਡਿਆ ਗਿਆ। ਬਹੁਤ ਰਾਜਾਂ ਦੇ ਉੱਤੇ ਜਿਹੜੇ ਸੀ ਏਕੀਕਰਨ ਵਿਰੋਧੀ ਸ਼ਾਸਕ ਜਿਹੜੇ ਸੀਗੇ ਬਣਾਏ ਗਏ, ਕਿਉਂਕਿ ਇਟਲੀ ਦਾ ਏਕੀਕਰਨ ਜਿਹੜਾ ਸੀਗਾ ਕਰਨਾ ਚਾਹੁੰਦੇ ਸੀਗੇ ਲੋਕ, ਅਤੇ ਇਹ ਜਿਹੜੀ ਸੀਗੀ ਰੁਕਾਵਟ ਪੈਦਾ ਕਰ ਰਹੇ ਸੀ, ਕਿਉਂਕਿ ਏਕੀਕਰਨ ਹੋਣ ਨਹੀਂ ਸੀ ਦੇਣਾ ਚਾਹ ਰਹੇ। ਛੋਟੇ ਛੋਟੇ ਰਾਜਿਆਂ ਦੇ ਰਾਜ ਸੀਗੇ ਉੱਥੇ। ਮੈਟਰਨਿਕ ਦੇ ਪ੍ਰਭਾਵ ਹੇਠ ਇਟਲੀ ਦੇ ਰਾਜਾ ਨੇ ਨੈਪੋਲੀਅਨ ਦੁਆਰਾ ਕਾਇਮ ਕੀਤੀਆਂ ਉਦਾਰ ਸੰਸਥਾਵਾਂ ਦਾ ਅੰਤ ਕਰਤਾ, ਪਰ ਫਿਰ ਵੀ ਇਹਨਾਂ ਰਾਜਾਂ ਵਿੱਚ ਕ੍ਰਾਂਤੀਕਾਰੀ ਅਤੇ ਰਾਸ਼ਟਰੀ ਭਾਵਨਾਵਾਂ ਦਾ ਖਾਤਮਾ ਨਾ ਹੋਇਆ, ਜਿਹੜਾ ਕਿ ਇਟਲੀ 'ਚ ਚੱਲ ਰਿਹਾ ਸੀ, ਜਿਹੜਾ ਕਿ ਅੱਗੇ ਇਟਲੀ ਦਾ ਏਕੀਕਰਨ ਦੇ ਵਿੱਚ ਜਿਹੜੀ ਸੀਗੀ ਇੱਕ ਨੀਂਹ ਪੱਥਰ ਦਾ ਕੰਮ ਕਰ ਰਹੇ ਸੀ। ਇਹ ਸੰਸਥਾਵਾਂ ਕਿਸੇ ਨਾ ਕਿਸੇ ਰੂਪ ਵਿੱਚ ਜਿਉਂਦੀਆਂ ਰਹੀਆਂ ਅਤੇ ਗੁਪਤ ਸਭਾਵਾਂ, ਇਹਨਾਂ ਦੀਆਂ ਮੀਟਿੰਗਸ ਜਿਹੜੀਆਂ ਸੀ ਚੱਲਦੀਆਂ ਰਹੀਆਂ ਅਤੇ ਇਹਨਾਂ ਵਿੱਚੋਂ ਕਾਰਬੋਨਾਰੀ ਮੁੱਖ ਸੀ, ਜਿਸ ਨੇ ਇਟਲੀ ਵਾਸੀਆਂ ਦੇ ਅੰਦਰ ਰਾਸ਼ਟਰੀਵਾਦੀ ਭਾਵਨਾ ਨਹੀਂ ਮਰਨ ਦਿੱਤੀ, ਠੀਕ ਹੈ। ਤਾਂ 1820 ਦੇ ਵਿੱਚ ਨੇਪਲਸ ਦੇ ਲੋਕਾਂ ਨੇ ਆਪਣੇ ਨਿਰੰਕੁਸ਼ ਸ਼ਾਸਕ ਦੇ ਵਿਰੁੱਧ ਵਿਦਰੋਹ ਕਰਤਾ ਅਤੇ ਵਿਦਰੋਹੀਆਂ ਨੇ ਸਪੇਨ ਦੇ 1812 ਈਸਵੀ ਦੇ ਸੰਵਿਧਾਨ ਦੀ ਮੰਗ ਕੀਤੀ ਵੀ ਜਿਹੜਾ ਅਸੀਂ ਤੇਰੇ ਤੋਂ ਸੰਵਿਧਾਨ ਮੰਗ ਰਹੇ, ਵੀ ਸਾਨੂੰ ਜਿਹੜਾ ਹੈ ਸਪੇਨ ਦਾ ਉਹ ਦਿੱਤਾ ਜਾਵੇ। ਨੈਪਲਸ ਦੇ ਰਾਜੇ ਨੇ ਵਿਦਰੋਹੀਆਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਅਤੇ ਇਹਦੇ ਨਾਲ ਕੀ ਹੋ ਗਿਆ? ਮੈਟਰਨਿਖ ਨੂੰ ਘਬਰਾਹਟ ਹੋ ਗਈ ਅਤੇ ਉਸਨੂੰ ਇਹ ਲੱਗਿਆ ਕਿ ਹੁਣ ਇਸ ਨੇ ਸੰਵਿਧਾਨ ਦੀ ਮੰਗ ਨੂੰ ਐਕਸੈਪਟ ਕਰ ਲਿਆ ਤਾਂ it means Europe ਦੀ ਸ਼ਾਂਤੀ ਜਿਹੜੀ ਹੈ ਖਤਰੇ 'ਚ ਹੈ। ਤਾਂ ਇਸ ਲਈ ਉਸਨੇ ਚਤੁਰਮੁਖ ਮੰਡਲ ਜਿਹੜਾ ਬਣਾਇਆ ਸੀ, ਉਸਦਾ ਸੰਮੇਲਨ ਲਬਾਖ ਵਿੱਚ ਬੁਲਾਇਆ ਅਤੇ ਨੈਪਲਸ ਦੇ ਵਿਦਰੋਹ ਨੂੰ ਦਬਾਉਣ ਦੀ ਆਗਿਆ ਲਿੱਤੀ ਅਤੇ ਆਸਟਰੀਆ ਨੇ ਨੈਪਲਸ 'ਚ ਜਾ ਕੇ ਉਸਦੇ ਰਾਜਾ ਨੂੰ ਫੇਰ ਦੁਬਾਰਾ ਅਧਿਕਾਰ ਜਿਹੜੇ ਸੀ ਦੁਬਾਰਾ ਦਵਾਤੇ ਅਤੇ ਪੂਰੀ ਤਰ੍ਹਾਂ ਜਿਹੜਾ ਸੀਗਾ ਉੱਥੇ ਜਿੰਨੇ ਵੀ ਕ੍ਰਾਂਤੀਕਾਰੀ ਜਿਹੜੇ ਸੀ ਵਿਦਰੋਹ ਹੋ ਰਹੇ ਸੀ, ਉਹਨਾਂ ਦਾ ਦਮਨ ਕਰਤਾ। ਫਿਰ 1821 ਦੇ ਵਿੱਚ ਪਿਡਮੰਟ ਵਿੱਚ ਵਿਦਰੋਹ ਹੋਇਆ ਤਾਂ ਆਸਟਰੀਆ ਦੀਆਂ ਫੌਜਾਂ ਨੇ ਨੈਪਲਸ ਤੋਂ ਮੁੜਦੇ ਮੁੜਦੇ ਉੱਥੇ ਵੀ ਵਿਦਰੋਹ ਜਿਹੜਾ ਸੀ ਦਬਾਤਾ। ਹੁਣ ਦੇਖੋ, ਇੰਨੀ ਦਮਨਕਾਰੀ ਨੀਤੀ ਨੂੰ, ਆਸਟਰੀਆ ਦੇ ਦਖਲ ਨੂੰ ਇਟਲੀ ਵਾਸੀ ਸਹਿਣ ਨਾ ਕਰ ਪਾਏ, ਤਾਂ ਉਹਨਾਂ ਨੇ ਜਿਹੜੀ ਸੀ ਆਵਾਜ਼ ਉਠਾਈ ਵੀ ਇਹਨਾਂ ਦੇ ਵਿਰੁੱਧ। 1830 ਦੇ ਵਿੱਚ ਫਰਾਂਸੀਸੀ ਕ੍ਰਾਂਤੀ ਤੋਂ ਉਤਸ਼ਾਹ ਲੈ ਕੇ ਟਸਕਨੀ ਹੋ ਗਿਆ, ਪਿਡਮੰਟ ਹੋ ਗਿਆ, ਮੈਡੋਨਾ ਹੋ ਗਿਆ, ਫੇਰ ਦੁਬਾਰਾ ਵਿਦਰੋਹ ਜਿਹੜੇ ਸੀਗੇ ਇੱਥੇ ਖੜ੍ਹੇ ਹੋ ਗਏ ਅਤੇ ਮੈਟਰਨਿਕ ਨੇ ਇਹਨਾਂ ਵਿਰੋਧਾਂ ਨੂੰ ਬੁਰੀ ਤਰ੍ਹਾਂ ਕੁਚਲਿਆ। ਮਤਲਬ ਲਗਾਤਾਰ ਕੁਚਲ ਰਿਹਾ ਸੀ, ਲੇਕਿਨ ਇਟਲੀ ਦੇ ਵਿੱਚ ਜਿਹੜਾ ਸੀਗਾ ਇਹ ਵਿਦਰੋਹ ਖਤਮ ਹੀ ਨਹੀਂ ਸੀ ਹੋ ਰਿਹਾ। ਤਾਂ ਉਸ ਤੋਂ ਬਾਅਦ ਦੇ ਵਿੱਚ ਇਟਲੀ ਵਿੱਚ ਰਾਸ਼ਟਰੀ ਅਤੇ ਕ੍ਰਾਂਤੀਕਾਰੀ ਭਾਵਨਾਵਾਂ ਜਿਉਂਦੀਆਂ ਰਹੀਆਂ ਅਤੇ ਫਰਾਂਸ ਦੀ ਤੀਜੀ ਕ੍ਰਾਂਤੀ ਸਮੇਂ ਇਟਲੀ ਵਿੱਚ ਅੰਦੋਲਨ ਵੱਡੇ ਵੱਡੇ ਸ਼ੁਰੂ ਹੋ ਗਏ ਅਤੇ ਮੈਟਰਨਿਕ ਹੁਣ ਜਿਹੜਾ ਸੀ ਇਹ ਅੰਦੋਲਨ ਦਬਾ ਨਹੀਂ ਸਕਿਆ, ਜਿੰਨੇ ਵੀ ਰਾਸ਼ਟਰੀ ਅੰਦੋਲਨ ਇਟਲੀ 'ਚ ਹੋ ਰਹੇ ਸੀ। ਤਾਂ 1848 ਦੇ ਵਿੱਚ ਆਸਟਰੀਆ ਵਿੱਚ ਉੱਠੇ ਐਡੇ ਵੱਡੇ ਵਿਦਰੋਹ ਕਰਕੇ ਮੈਟਰਨਿਕ ਇੰਗਲੈਂਡ ਦੌੜ ਗਿਆ ਅਤੇ ਇਸ ਨੂੰ ਦਬਾ ਨਾ ਪਾਇਆ।
ਮੈਟਰਨਿਕ ਅਤੇ ਰੂਸ। ਹੁਣ ਰੂਸ ਦਾ ਜਿਹੜਾ ਜ਼ਾਰ ਅਲੈਗਜ਼ੈਂਡਰ ਪਹਿਲਾ, ਤੇ ਇਹ ਰਾਜੇ ਦਾ ਨਾਮ ਹੈ ਜ਼ਾਰ ਅਲੈਗਜ਼ੈਂਡਰ ਪਹਿਲਾ, 1815 ਈਸਵੀ ਦੇ ਵਿੱਚ ਬਹੁਤ ਉਦਾਰਵਾਦੀ ਵਿਚਾਰਾਂ ਦਾ ਸਵਾਮੀ ਸੀ। ਜਿਹੜਾ ਰੂਸ ਦਾ ਜਿਹੜਾ ਰਾਜਾ ਸੀ, ਉਸਨੇ ਸ਼ਾਸਨ ਦੇ ਵਿੱਚ ਪਹਿਲੇ ਸਾਲਾਂ ਵਿੱਚ ਆਪਣੇ ਵਿਚਾਰਾਂ ਦਾ ਸਬੂਤ ਦਿੱਤਾ। ਰੂਸ ਨੂੰ ਲਿਖਤੀ ਸੰਵਿਧਾਨ ਦੇਣ ਦਾ ਫੈਸਲਾ ਕੀਤਾ, ਦਾਸ ਪ੍ਰਥਾ ਦਾ ਅੰਤ ਕਰਨ ਦਾ ਫੈਸਲਾ ਕੀਤਾ ਵੀ ਸਲੇਵਰੀ ਮੇਰੇ ਇਹਦੇ ਵਿੱਚ ਰਾਜ ਦੇ ਵਿੱਚ ਨਹੀਂ ਹੋਏਗੀ, ਜਿਹੜਾ ਅਲੈਗਜ਼ੈਂਡਰ ਸੀਗਾ, ਠੀਕ ਹੈ। ਪਰ ਮੈਟਰਨਿਕ ਦੇ ਪ੍ਰਭਾਵ ਹੇਠ ਆ ਕੇ ਉਸਨੇ ਵੀ ਕੀ ਹੋ ਗਿਆ, ਉਹ ਵੀ ਜਿਹੜਾ ਸੀਗਾ ਡਿਕਟੇਟਰਸ਼ਿਪ 'ਚ ਆ ਗਿਆ, ਠੀਕ ਹੈ। ਤਾਂ 1819 ਵਿੱਚ ਜਰਮਨੀ ਦੇ ਜਿਹੜੇ ਵਿਦਿਆਰਥੀ ਸੀਗੇ, ਇਹਨਾਂ ਦੇ ਵੱਲੋਂ ਰੂਸੀ ਪੱਤਰਕਾਰ ਕੌਨਜ਼ੈਬਿਊ ਦੇ ਕਤਲ ਅਤੇ 1820 ਦੇ ਵਿੱਚ ਫਰਾਂਸ ਦੇ ਡਿਊਕ ਬੀ ਬੇਰੀ ਦੇ ਕਤਲ ਨਾਲ ਜ਼ਾਰ ਦੇ ਵਿਚਾਰ ਉਦਾਰਵਾਦੀ ਨਾ ਰਹੇ ਤੇ ਉਹ ਜਿਹੜਾ ਸੀਗਾ ਮੈਟਰਨਿਖ ਦਾ ਪੈਰੋਕਾਰ ਬਣ ਗਿਆ ਅਤੇ ਉਸਨੇ ਉਦਾਰਵਾਦੀ ਅੰਦੋਲਨ ਦੀ ਵਿਰੋਧਤਾ ਸ਼ੁਰੂ ਕਰਤੀ। ਪਹਿਲਾਂ ਦੇਖੋ ਉਦਾਰਵਾਦੀ ਸੀ, ਠੀਕ ਹੈ, ਤੇ ਆਪਣੀ ਪਰਜਾ ਨੂੰ ਪਿਆਰ ਕਰਦਾ ਸੀ। ਉਹਦੇ ਅੰਦਰ ਜਿਹੜਾ ਸੀਗਾ ਉਹ ਚਾਹੁੰਦਾ ਸੀਗਾ ਵੀ ਚਲੋ ਅਗਰ ਮੇਰੀ ਜਨਤਾ ਸੰਵਿਧਾਨ ਮੰਗ ਰਹੀ ਹੈ ਤਾਂ ਮੈਂ ਦੇਵਾਂਗਾ। ਸਲੇਵਰੀ ਸਿਸਟਮ ਜਿਹੜਾ ਹੈ, ਗੁਲਾਮ ਜਿਹੜੀ ਹੈਗੇ ਮੈਂ ਬਣਾਏ ਹੋਏ ਨੇ, ਉਹ ਵੀ ਚੀਜ਼ ਜਿਹੜੀ ਹੈ ਮੈਂ ਖਤਮ ਕਰ ਦੂੰ। ਲੇਕਿਨ ਜਦੋਂ ਮੈਟਰਨਿਖ ਦਾ ਉਹ ਪੈਰੋਕਾਰ ਬਣਿਆ ਤਾਂ ਉਸਨੇ ਜਿਹੜਾ ਹੈ ਵਿਰੋਧਤਾ, ਉਦਾਰਵਾਦੀ ਅੰਦੋਲਨ ਦੀ ਜਿਹੜੀ ਸੀ ਵਿਰੋਧਤਾ ਕਰਨੀ ਸ਼ੁਰੂ ਕਰਤੀ। ਤਾਂ 1821 ਦੇ ਵਿੱਚ ਯੂਨਾਨੀਆਂ ਨੇ ਸੁਤੰਤਰਤਾ ਸੰਗਰਾਮ ਵੀ ਸ਼ੁਰੂ ਕਰਤਾ। ਰੂਸ ਦਾ ਜਿਹੜਾ ਜ਼ਾਰ ਅਲੈਗਜ਼ੈਂਡਰ ਜ਼ਾਰ ਸੀ, ਉਸਨੇ ਆਪਣੇ ਈਸਾਈ ਭਰਾਵਾਂ ਦੀ ਭਾਵੇਂ ਸਹਾਇਤਾ ਉਹ ਕਰਨਾ ਚਾਹੁੰਦਾ ਸੀਗਾ, ਪਰ ਫਿਰ ਵੀ ਮੈਟਰਨਿਖ ਦੇ ਪ੍ਰਭਾਵ ਕਰਕੇ ਯੂਨਾਨ ਦੀ ਸੁਤੰਤਰਤਾ ਦੀ ਲੜਾਈ ਤੋਂ ਦੂਰ ਰਿਹਾ। ਯੂਨਾਨੀਆਂ ਦਾ ਸੁਤੰਤਰਤਾ ਸੰਗਰਾਮ ਦਬਾ ਦਿੱਤਾ ਗਿਆ ਅਤੇ ਜ਼ਾਰ ਮੈਟਰਨਿਖ ਦੇ ਪ੍ਰਭਾਵ ਹੇਠ 1820 ਤੋਂ 25 ਤੱਕ 5 ਸਾਲ ਰਿਹਾ। ਉਸ ਤੋਂ ਬਾਅਦ ਦੇ ਵਿੱਚ ਉਸਦੀ ਮੌਤ ਹੋ ਗਈ, ਜਿਹੜਾ ਜ਼ਾਰ ਅਲੈਗਜ਼ੈਂਡਰ ਸੀ, ਤੇ ਉਸਦੀ ਜਗ੍ਹਾ ਤੇ ਨਿਕੋਲਸ ਪਹਿਲਾ, ਜ਼ਾਰ ਨਿਕੋਲਸ ਪਹਿਲਾ ਜਿਹੜਾ ਸੀ ਆਇਆ ਅਤੇ ਉਹ ਵੱਖਰੀ ਕਿਸਮ ਦੀ ਵਿਚਾਰਧਾਰਾ ਦਾ ਸਵਾਮੀ ਸੀ, ਪਰ ਮੈਟਰਨਿਖ ਦੇ ਪ੍ਰਭਾਵ ਹੇਠਾਂ ਨਹੀਂ ਆਇਆ। ਉਸਨੇ ਆਪਣੀ ਸੁਤੰਤਰ ਨੀਤੀ ਅਪਣਾਈ ਸੀ। ਤਾਂ ਮੈਟਰਨਿਖ ਦਾ ਪ੍ਰਭਾਵ ਕਿਤੇ ਵੀ ਉਹਦੇ ਉੱਤੇ ਦੇਖਣ ਨੂੰ ਨਹੀਂ ਮਿਲਿਆ। ਮੈਟਰਨਿਖ ਅਤੇ ਫਰਾਂਸ। ਮੈਟਰਨਿਖ ਨੇ ਫਰਾਂਸ ਪ੍ਰਤੀ ਵੀ ਕਠੋਰ ਨੀਤੀ ਅਪਣਾਈ ਹੈ। ਉਹ ਨਹੀਂ ਸੀ ਚਾਹੁੰਦਾ ਕਿ ਜੋ ਫਰਾਂਸ ਦੇ ਵਿੱਚ ਚੱਲ ਰਿਹਾ ਸੀ ਉਹ ਕਿਸੇ ਹੋਰ ਕੰਟਰੀ 'ਚ ਆਵੇ, ਯੂਰਪ ਦੇ ਵਿੱਚ ਆਵੇ, ਕਿਉਂਕਿ ਇਸੇ ਦੇ ਨਾਲ, ਕਿਉਂਕਿ 25 ਸਾਲਾਂ ਤੱਕ ਤਾਂ ਯੂਰਪ ਦੇ ਵਾਤਾਵਰਨ 'ਚ ਸ਼ਾਂਤੀ ਇਸ ਚੀਜ਼ ਨੇ ਘੋਲੀ ਹੋਈ ਸੀ। ਤਾਂ ਮੈਟਰਨਿਖ ਨੂੰ ਇਹ ਚੀਜ਼ ਦਾ ਡਾਊਟ ਸੀ, ਡਰ ਵੀ ਸੀ ਕਿ ਫਰਾਂਸ ਦੁਬਾਰਾ ਯੁੱਧ ਨੀਤੀ ਨਾ ਅਪਣਾਵੇ ਅਤੇ ਫਰਾਂਸ ਦੇ ਚਾਰੇ ਪਾਸੇ ਬੈਲਜੀਅਮ ਹੋ ਗਿਆ, ਹਾਲੈਂਡ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਸਵੀਡਨ ਹੋ ਗਿਆ, ਇਸ ਨੇ ਸ਼ਕਤੀਸ਼ਾਲੀ ਰਾਜਾਂ ਦੀ ਸਥਾਪਨਾ ਕਰਤੀ। ਫਰਾਂਸ ਨੂੰ ਭਾਰੀ ਜੁਰਮਾਨਾ ਵੀ ਕੀਤਾ ਗਿਆ ਤੇ ਇਹ ਵੀ ਫੈਸਲਾ ਕੀਤਾ ਗਿਆ ਕਿ ਫਰਾਂਸ ਯੁੱਧ, ਜਦੋਂ ਤੱਕ ਫਰਾਂਸ ਜਿਹੜਾ ਹੈ ਜੁਰਮਾਨਾ ਨਹੀਂ ਦਿੰਦਾ, ਉਦੋਂ ਤੱਕ ਜਿਹੜਾ ਹੈ ਮਿੱਤਰ ਦੇਸ਼ ਦੀਆਂ ਸੈਨਾਵਾਂ ਉੱਥੇ ਹੀ ਰਹਿਣਗੀਆਂ। ਸੈਨਾਵਾਂ ਹਟਾ ਵੀ ਲਈਆਂ ਗਈਆਂ, ਪਰ ਫਰਾਂਸ ਨੂੰ ਚਾਰ ਮੁੱਖ ਮੰਡਲਾਂ ਦੇ ਵਿੱਚ ਸ਼ਾਮਿਲ ਕਰਕੇ ਪੰਜ ਮੁਖੀ ਮੰਡਲ ਦੀ ਸਥਾਪਨਾ ਕਰ ਦਿੱਤੀ ਗਈ। ਇਹ ਮੈਟਰਨਿਖ ਦੀ ਨਤੀਜਾ ਸੀਗਾ, ਉਸੇ ਦਾ ਜਿਹੜਾ ਸੀਗਾ ਇਹ ਫੈਸਲਾ ਸੀਗਾ, ਕਿਉਂਕਿ ਉਹ ਨਹੀਂ ਸੀ ਚਾਹੁੰਦਾ, ਉਹ ਫਰਾਂਸ ਦੇ ਵਿੱਚ ਵੀ ਦਬਦਬਾ ਕਾਇਮ ਕਰਨਾ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਕਿਤੇ ਜਿਹੜਾ ਹੈਗਾ ਕ੍ਰਾਂਤੀਕਾਰੀ ਵਿਚਾਰ ਫੇਰ ਦੁਬਾਰਾ ਫਰਾਂਸ 'ਚ ਆਉਣ ਅਤੇ ਇਸ ਦੇ ਨਾਲ ਪੂਰਾ ਯੂਰਪ ਖਰਾਬ ਹੋਵੇ।
ਮੈਟਰਨਿਖ ਤੇ ਇੰਗਲੈਂਡ। ਹੁਣ ਦੇਖੋ, ਇੰਗਲੈਂਡ ਨੈਪੋਲੀਅਨ ਨੂੰ ਹਰਾਉਣ ਤੱਕ ਤਾਂ ਮੈਟਰਨਿਖ ਦੇ ਨਾਲ ਸੀ। ਦੋਨਾਂ ਨੇ ਮਿਲ ਕੇ ਨੈਪੋਲੀਅਨ ਨੂੰ ਹਰਾਇਆ, ਦੋਨਾਂ 'ਚ ਦੋਸਤੀ ਵੀ ਹੋ ਗਈ। ਪਰ ਵਿਆਨਾ ਕਾਂਗਰਸ ਵਿੱਚ ਇੰਗਲੈਂਡ ਅਤੇ ਮੈਟਰਨਿਖ ਨੇ ਦੋਨਾਂ ਨੇ ਆਪਸ 'ਚ ਇੱਕ ਦੂਜੇ ਦਾ ਸਮਝੌਤਾ ਜਿਹੜਾ ਸੀ ਸਾਥ ਦਿੱਤਾ। ਪਰ ਯੂਰਪੀ ਸੰਯੁਕਤ ਵਿਵਸਥਾ ਵਿੱਚ ਇੰਗਲੈਂਡ ਨੇ ਮੈਟਰਨਿਖ ਦਾ ਸਾਥ ਮੰਨਿਆ, ਪਰ ਕੁਝ ਨੀਤੀਆਂ ਦੇ ਕਰਕੇ ਇੰਗਲੈਂਡ ਜਿਹੜਾ ਸੀ ਸਾਈਡ 'ਤੇ ਹੋ ਗਿਆ, ਕਿਉਂਕਿ ਇੰਗਲੈਂਡ ਨੇ ਮੈਟਰਨਿਖ ਦੇ ਦੂਜਾ ਦੇਸ਼ਾਂ ਵਿੱਚ ਅੰਦਰੂਨੀ ਮਾਮਲਿਆਂ ਵਿੱਚ ਦਖਲ ਦੇਣ ਦੀ ਨੀਤੀ ਦਾ ਵਿਰੋਧ ਕੀਤਾ, ਕਿਉਂਕਿ ਇੰਗਲੈਂਡ ਨਹੀਂ ਸੀ ਚਾਹੁੰਦਾ ਵੀ ਇਹ ਜਿਹੜਾ ਮੈਟਰਨਿਖ ਹੈ, ਇਹ ਕਿਸੇ ਵੀ ਦੇਸ਼ ਦੇ ਵਿੱਚ ਅੰਦਰੂਨੀ ਜੋ ਮਾਮਲੇ ਚੱਲਦੇ ਨੇ, ਉਹਨਾਂ 'ਚ ਦਖਲ ਅੰਦਾਜ਼ੀ ਇਹ ਕਰੇ। ਇਹਨੇ ਅਮਰੀਕਾ ਵਿੱਚ ਵੀ ਦਖਲ ਨਾ ਦੇਣ ਦੀ ਚੇਤਾਵਨੀ ਮੈਟਰਨਿਖ ਨੂੰ ਦਿੱਤੀ, ਜਿਸ ਕਰਕੇ ਮੈਟਰਨਿਖ ਅਤੇ ਇਹਨਾਂ ਦੇ ਸੰਬੰਧ ਵਿਗੜ ਗਏ। ਪਰ ਫਿਰ ਵੀ ਜਿਹੜਾ ਹੈ ਇੰਗਲੈਂਡ ਨੇ ਮੈਟਰਨਿਖ ਦੀਆਂ ਨੀਤੀਆਂ ਨੂੰ ਅਮਲੀ ਰੂਪ ਦੇਣ ਦੇ ਵਿੱਚ ਉਹਦਾ ਸਾਥ ਜਿਹੜਾ ਸੀ ਨਹੀਂ ਸੀ ਦਿੱਤਾ। ਮੈਟਰਨਿਖ ਅਤੇ ਯੂਨਾਨ। ਯੂਨਾਨੀਆਂ ਨੇ ਤੁਰਕੀ ਦੇ ਵਿਦੇਸ਼ੀ ਸ਼ਾਸਨ ਵਿਰੁੱਧ ਬਗਾਵਤ ਕਰ ਦਿੱਤੀ। ਮੈਟਰਨਿਖ ਨੇ ਯੂਨਾਨੀਆਂ ਨਾਲ ਹਮਦਰਦੀ ਨਹੀਂ ਕੀਤੀ, ਅੱਤਿਆਚਾਰ ਜਿਹੜਾ ਸੀਗਾ ਕਰਵਾਇਆ। ਤਾਂ ਇਸ ਕਰਕੇ ਮੈਟਰਨਿਖ ਨੇ ਰੂਸ ਦੇ ਜ਼ਾਰ ਨੂੰ ਵੀ ਆਪਣੇ ਪ੍ਰਭਾਵ ਦੇ ਨਾਲ ਯੂਨਾਨੀਆਂ ਦੀ ਸਹਾਇਤਾ ਕਰਨ ਨਹੀਂ ਦਿੱਤੀ। ਤਾਂ ਆਪਾਂ ਕਹਿ ਸਕਦੇ ਕਿ ਯੂਨਾਨੀਆਂ ਨੂੰ ਰੂਸ ਤੋਂ ਕੋਈ ਵੀ ਸਹਾਇਤਾ ਨਾ ਪਹੁੰਚੀ। ਇਸ ਤੋਂ ਬਿਨਾਂ ਰੂਸ ਨੇ ਯੂਨਾਨੀ ਕ੍ਰਾਂਤੀਕਾਰੀ ਨੇਤਾ ਯਪਸੀਲੰਟੀ ਨੂੰ ਵੀ ਕੇਵਲ ਮੈਟਰਨਿਖ ਦੇ ਪ੍ਰਭਾਵ ਕਾਰਨ ਨਹੀਂ ਅਪਣਾਇਆ। ਮੈਟਰਨਿਖ ਨੇ 7 ਸਾਲ ਲਈ ਆਸਟਰੀਆ ਦੀ ਜੇਲ੍ਹ 'ਚ ਉਸਨੂੰ ਕੈਦ ਰੱਖਿਆ ਅਤੇ ਯੂਨਾਨ ਦੀ ਸੁਤੰਤਰਤਾ ਦੀ ਲੜਾਈ ਦੇ ਵਿੱਚ ਹਜ਼ਾਰਾਂ ਯੂਨਾਨੀ ਦੇਸ਼ ਭਗਤ ਸ਼ਹੀਦ ਹੋ ਗਏ। ਮਤਲਬ ਇੰਨੀ ਬੁਰੀ ਤਰ੍ਹਾਂ ਯੂਨਾਨ ਦੀ ਜਿਹੜੀ ਸੀਗੀ ਇਸਨੇ ਦਮਨਕਾਰੀ ਨੀਤੀ ਉੱਥੇ ਅਪਣਾਈ ਹੈ ਅਤੇ ਉੱਥੋਂ ਦੇ ਕਿੰਨੇ ਦੇਸ਼ ਭਗਤ ਸੀ ਸ਼ਹੀਦ ਹੋ ਗਏ ਅਤੇ ਬਹੁਤ ਸਾਰੇ ਯੂਰਪ ਦੇ ਈਸਾਈ ਜਿਹੜੇ ਸੀਗੇ ਇਹਨਾਂ ਕਤਲਾਂ ਕਰਕੇ ਤੜਫ ਉੱਠੇ। ਤਾਂ ਫਰਾਂਸ, ਰੂਸ ਅਤੇ ਇੰਗਲੈਂਡ ਯੂਨਾਨੀਆਂ ਨਾਲ ਹਮਦਰਦੀ ਰੱਖਦੇ ਸੀਗੇ ਅਤੇ ਮੈਟਰਨਿਖ ਨੇ ਵੀ ਕਿਹਾ ਸੀ ਕਿ ਯੂਨਾਨੀ ਲੋਕ ਪ੍ਰਜਾਤੰਤਰਵਾਦੀ ਸੀ, ਮਤਲਬ ਲੋਕਤੰਤਰਵਾਦੀ ਸੀ ਅਤੇ ਆਪਣੇ ਜਿਹੜੇ ਉੱਥੇ ਵਿਧਾਨਕ ਸ਼ਾਸਕ ਸੀ ਉਹਨਾਂ ਵਿਰੁੱਧ ਸ਼ਾਸਨ ਕਰ ਰਹੇ ਸੀ, ਸਾਜ਼ਿਸ਼ਾਂ ਕਰ ਰਹੇ ਸੀ। ਅਤੇ ਇੰਗਲੈਂਡ ਦੇ ਲਾਰਡ ਕੈਨਿੰਗ ਨੇ ਮੈਟਰਨਿਖ ਦੇ ਇਹਨਾਂ ਵਿਚਾਰਾਂ ਦਾ ਵਿਰੋਧ ਕੀਤਾ, ਯੂਨਾਨੀ ਦੀ ਸਹਾਇਤਾ ਕੀਤੀ। ਪਰ ਜਿਹੜਾ ਮੈਟਰਨਿਖ ਸੀਗਾ ਉਹ ਯੂਨਾਨ ਪ੍ਰਤੀ ਵੀ ਦਮਨਕਾਰੀ ਨੀਤੀ ਜਿਹੜੀ ਸੀਗੀ ਉਹ ਅਪਣਾ ਰਿਹਾ ਸੀ। ਸੋ ਨੈਕਸਟ ਵੀਡੀਓ 'ਚ ਆਪਾਂ ਕਰਾਂਗੇ ਮੈਟਰਨਿਖ ਦਾ ਪਤਨ ਕਿੱਦਾਂ ਹੋਇਆ, ਹੋਰ ਵੀ ਇਹਦੇ ਨਾਲ ਰੈਲੀਵੈਂਟ ਜਿਹੜੇ ਕੁਐਸਚਨ ਆ ਉਹਨਾਂ ਨੂੰ ਪੜਾਂਗੇ। Thank you so much, ਮਿਲਦੇ ਆ ਨਵੇਂ ਵੀਡੀਓ ਦੇ ਨਾਲ।